नमस्कार, आप देख रहे हैं Y G T V और आज की ये खास खबर हमारे संवाददाता जसबीर सिंह जी के सहयोग से प्रस्तुत की जा रही है।
मनजिंदर सिंह लालपुरा ने खडूर साहिब में बीस करोड़ की लागत से नई लिंक रोड परियोजना का किया शिलान्यास। TarnTaran, छह जुलाई, दस जुलाई। श्री खडूर साहिब विधानसभा क्षेत्र के विधायक मनजिंदर सिंह लालपुरा ने लगातार दूसरे दिन अपने क्षेत्र में एक और नई लिंक रोड परियोजना का शिलान्यास कर उद्घाटन किया। इस सड़क परियोजना पर लगभग बीस करोड़ रुपए की लागत आएगी, जिसे पंजाब राज्य मंडी बोर्ड द्वारा गौ अनुदान के तहत स्वीकृत किया गया है। विधायक लालपुरा ने बताया कि उनका लक्ष्य अपने निर्वाचन क्षेत्र की हर पुरानी सड़क को नए लिंक रोड नेटवर्क से जोड़ना है, जिससे गांवों को मुख्य सड़कों से बेहतर जोड़ा जा सके। उन्होंने स्पष्ट किया कि क्षेत्र के बाकी विकास कार्यों को भी प्राथमिकता के आधार पर जल्द शुरू किया जाएगा। लालपुरा ने यही घोषणा की कि अगले सप्ताह से वह गांव-गांव जाकर जनता की समस्याएं सुनेंगे और समाधान का प्रयास करेंगे। साथ ही वे घर घर जाकर पंजाब सरकार द्वारा की जा रहे विकास कार्यों की जानकारी भी आम जनता तक पहुंचाएंगे। विधायक ने क्षेत्रवासियों से अपील की कि यदि उन्हें किसी प्रकार की समस्या हो तो वे हर शुक्रवार सुबह छह बजे से दोपहर तीन बजे तक उनके कार्यालय में सीधे संपर्क कर सकते हैं। आगामी आम चुनावों को लेकर भी विधायक ने आत्मविश्वास जताते हुए कहा कि आम आदमी पार्टी को TarnTaran संसदीय क्षेत्र से बड़े अंतर से विजय मिलेगी।
ਹੋਏ ਭਾਜੀ, ਹੋ ਜੋ।
उन्होंने बताया कि पंजाब के मुख्यमंत्री भगवंत सिंह मान की अगुवाई में को सरकारी योजनाओं व सुविधाओं की जानकारी देने के लिए घर घर प्रचार अभियान भी शुरू हो चुका है।
ਰੇਲਵੇ ਲਾਈਨ ਨੂੰ ਜਾਂਦੇ ਆ, ਅਗਲੇ ਬੰਨੇ ਉਹ ਮਤਲਬ ਠੀਕ।
ਇੱਕ ਮਿੰਟ ਜੀ, ਇੱਕ ਮਿੰਟ।
ਅੱਜ ਸਾਡੇ ਮੰਡੀ ਬੋਰਡ ਨੇ ਜਿਹੜੀਆਂ ਸਾਡੇ ਹਲਕੇ ਦੀਆਂ ਜਿਹੜੀਆਂ ਸੜਕਾਂ ਉਹ ਤਿਆਰ ਕੀਤੀਆਂ ਵਾ ਅਤੇ ਉਹਦਾ ਜਿਹੜਾ ਉਦਘਾਟਨ ਆ ਉਹ ਕਰ ਕਰ ਰਹੇ ਹਾਂ ਅਤੇ ਇਹ ਜਿਹੜੀਆਂ ਸਾਰੀਆਂ ਸੜਕਾਂ ਲੋਕਾਂ ਨੂੰ ਅਰਪਿਤ ਕੀਤੀਆਂ। ਕੱਲ੍ਹ ਵੀ ਅਸੀਂ ਚਾਰ ਪੰਜ ਉਦਘਾਟਨ ਜਿਹੜੇ ਆ ਉਹ ਕੀਤੇ ਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਜਿਹੜੀਆਂ ਰਿਪੇਅਰ ਆ ਉਹ ਵੀ ਸੜਕਾਂ ਜਿਹੜੀਆਂ ਰਿਪੇਅਰ ਕਰਕੇ ਜਾਂ ਚੌੜੀਆਂ ਕਰਨ ਵਾਲੀਆਂ, ਉਹਨਾਂ ਦੀ ਵੀ ਉਦਘਾਟਨ ਕਰਾਂਗੇ ਅਤੇ ਉਹ ਵੀ ਲੋਕਾਂ ਦੇ ਜਿਹੜੀ ਅਰਪਿਤ ਕਰਾਂਗੇ। ਲਗਭਗ ਚੌਵੀ ਸੜਕਾਂ ਜਿਹੜੀਆਂ ਆਪਾਂ ਹੋਰ ਨਵੀਆਂ ਬਣਾਉਣ ਜਾ ਰਹੇ ਹਾਂ।
ਮੰਡੀ ਬੋਰਡ ਦਾ ਕਿੰਨਾ ਪੈਸਾ ਆ ਗਿਆ ਫਿਰ ਤਾਂ ਕੇ?
ਦੇਖੋ, ਮੰਡੀ ਬੋਰਡ ਨੇ ਤਾਂ ਸਾਡੇ ਐਸ ਡੀ ਓ ਸਾਹਿਬ, ਸਾਡੀ ਸਾਰੀ ਜਿਹੜੀ ਟੀਮ ਆ, ਸਾਰੀ ਬਹੁਤ ਮਿਹਨਤੀ ਟੀਮ ਆ ਅਤੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਯੰਗ ਬੰਦੇ ਹੋਣ ਜਦੋਂ ਤਾਂ ਐਨਰਜੀ ਹੁੰਦੀ ਆ ਅਤੇ ਉਹ ਕੰਮ ਵੀ ਕਰਦੇ ਆ। ਅਤੇ ਸਾਡੇ ਐਸ ਡੀ ਓ ਸਾਹਿਬ ਨੇ ਵੀ ਅਤੇ ਜਿਹੜੇ ਇਹਨਾਂ ਤੋਂ ਪਹਿਲਾਂ ਵੀ ਸਾਡੇ ਐਸ ਡੀ ਓ ਸਾਹਿਬ, ਉਹਨਾਂ ਵੀ ਚੰਗੀ ਮਿਹਨਤ ਕੀਤੀ ਆ ਅਤੇ ਸਮੇਂ ਸਿਰ ਜਿਹੜੀਆਂ ਸੜਕਾਂ ਵਾ ਉਹਨਾਂ ਦੀਆਂ ਪ੍ਰਪੋਜ਼ਲਾਂ ਬਣਾ ਕੇ ਭੇਜਦੇ ਰਹੇ, ਐਸਟੀਮੇਟ ਬਣਾ ਕੇ ਭੇਜਦੇ ਰਹੇ ਅਤੇ ਉਹ ਸੜਕਾਂ ਜਿਹੜੀਆਂ ਸਾਡੀਆਂ ਉਹ ਸਾਰੀਆਂ ਆ ਰਹੀਆਂ ਵਾ। ਅਤੇ ਮੈਨੂੰ ਲੱਗਦਾ ਵੀ ਅਗਲੇ ਪੌਣੇ ਦੋ ਸਾਲਾਂ ਦੇ ਵਿੱਚ ਅਸੀਂ ਤਕਰੀਬਨ ਕੋਈ ਜਾਣੇ ਅਣਜਾਣੇ ਸੜਕ ਰਹਿ ਜੇ ਕੋਈ ਤਾਂ ਉਹ ਗੱਲ ਅਲੱਗ ਆ, ਪਰ ਉਹ ਵੀ ਅਸੀਂ ਜਿਹੜੀ ਰਹਿਣ ਨਹੀਂ ਦਿੰਦੇ। ਅਤੇ ਬਾਕੀ ਆਰ ਡੀ ਐਫ ਜੇ ਮਿਲ ਜਾਂਦਾ ਤਾਂ ਫਿਰ ਹੋਰ ਜ਼ੋਰ ਨਾਲ ਕੰਮ ਕਰਦਾ ਹੈ।
ਕਿੰਨੇ ਕੁ ਹੋਣਗੀਆਂ ਸੜਕਾਂ ਲਗਭਗ?
ਸੱਠ ਸੜਕਾਂ ਆਪਾਂ ਪਹਿਲਾਂ ਬਣਾਈਆਂ ਸੀ ਜਿਹੜੀਆਂ ਰਿਪੇਅਰ ਕੀਤੀਆਂ ਅਤੇ ਤਕਰੀਬਨ ਦੋ ਕੁ ਆਪਾਂ ਨਵੀਆਂ ਬਣਾਈਆਂ ਵਾ ਬਿਲਕੁਲ। ਅਤੇ ਚ ਚਾਰ ਸੜਕਾਂ ਤੇ ਹੁਣ ਜਿਹੜੀਆਂ ਵਾ ਜਿਨ੍ਹਾਂ ਦੇ ਟੈਂਡਰ ਖੁੱਲ੍ਹ ਗਏ ਸੀ ਤੇ ਸ਼ੁਰੂ ਹੋਣ ਲੱਗੀਆਂ ਵਾ, ਉਹ ਲਗਭਗ ਚਾਰ ਕੁ ਕਰੋੜ ਦੀ ਲਾਗਤ ਨਾਲ ਇਹ ਆ, ਤੇ ਵੀਹ ਕੁ ਸੜਕਾਂ ਸਾਡੀਆਂ ਹੋਰ ਆ ਜਿਨ੍ਹਾਂ ਦੇ ਟੈਂਡਰ ਜਿਹੜੇ ਲੱਗੇ ਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਸ ਤਰ੍ਹਾਂ ਵੱਖ ਵੱਖ ਤੇ ਅਫਵਾਹ ਨਿਕਲਦੇ ਨੇ, ਦਫ਼ਤਰ 'ਚ ਨਹੀਂ ਮਿਲਦੇ ਜਾਂ ਉਹ ਤੁਹਾਡੇ ਵੱਲੋਂ ਕੀ ਹੈ?
ਜੇ ਮੇਰੇ ਵੱਲੋਂ ਕਹਿੰਦੇ ਵੀ ਇਹ ਨਹੀਂ ਮਿਲਦਾ, ਫਿਰ ਨਹੀਂ ਇਹਨਾਂ ਨੂੰ ਕੋਈ ਮਿਲਣਾ, ਤੇ ਫਿਰ ਕੰਮ ਠੀਕ ਹੀ ਆ।
ਆਹੋ, ਇਹਦੇ ਇਹ ਤਾਂ ਰਹਿੰਦੇ ਹਲਕੇ 'ਚ ਕੋਈ
ਤੇ ਹਰ ਸ਼ੁੱਕਰਵਾਰ ਮੈਂ ਦਫ਼ਤਰੇ ਬਹਿੰਦਾ, ਤੇ ਹੁਣ ਵੀ ਤੁਸੀਂ ਉੱਥੇ ਵੇਖੋ ਵੀ ਕਿੰਨੀ ਸੰਗਤ ਸੀ।
ਕੋਈ।
ਤੇ ਮੰਗਲ ਬੁੱਧਵਾਰ ਜਾਂਦਾ ਬਸ ਚੰਡੀਗੜ੍ਹ, ਬਾਕੀ ਦਿਨ ਵੀ ਘਰੇ ਹੁੰਦਾ। ਸਵੇਰੇ ਨਿਕਲਣ ਲੱਗਿਆ ਵੀ ਜਿਹੜਾ ਕੋਈ ਸਾਥੀ ਮਿਲ ਪੈਂਦਾ ਉਹ ਵੀ ਆ, ਬਾਕੀ ਸਾਰਿਆਂ ਨੂੰ ਸ਼ੁੱਕਰਵਾਰ ਦਾ ਟਾਈਮ ਦੇਈਦਾ ਵੀ ਸ਼ੁੱਕਰਵਾਰ ਜਿਹੜਾ ਵਾ ਉਹ ਮਿਲਾਂਗੇ। ਬਾਹਲੀ ਕਿਸੇ ਨੂੰ ਐਮਰਜੈਂਸੀ ਆ ਤੇ ਲੋਕ ਰਾਤ ਨੂੰ ਵੀ ਆ ਜਾਂਦੇ ਆ, ਤੇ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਆ। ਲਗਾਤਾਰ ਇਲਾਕੇ ਜਾਂ ਪਿੰਡਾਂ ਜਾਂ ਪਿੰਡਾਂ ਦੀਆਂ ਮੀਟਿੰਗਾਂ ਜਿਹੜੀਆਂ ਵਾ ਉਹ ਕਰ ਰਹੇ ਆ।
ਨਰੇਗਾ ਦਾ ਕਿਸ ਤਰ੍ਹਾਂ ਚੱਲ ਰਿਹਾ? ਨਰੇਗਾ 'ਚ ਜਿਸ ਤਰ੍ਹਾਂ ਮੀਂਹ ਕਣੀ ਦੇ ਛੱਪੜਾਂ ਦੀ ਸਫਾਈ।
ਇਹ ਜਿਹੜਾ ਮਨਰੇਗਾ ਦਾ ਕੰਮ ਆ ਜੀ, ਇਹ ਡਿਵੈਲਪਮੈਂਟ ਆਪਣੇ ਬਲੋਕ ਵਾਲਿਆਂ ਨੇ ਕਰਨਾ ਹੁੰਦਾ, ਤੇ ਉਹ ਜਿਹੜਾ ਡੀ ਸੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਵੀ ਸਾਡੇ ਇਲਾਕੇ ਦੀ ਡਿਵੈਲਪਮੈਂਟ ਆ ਉਹ ਲਗਾਤਾਰ ਜਿਹੜੀ ਆ ਉਹ ਕਰ ਰਹੇ ਆ। ਤੇ ਨਾਲ ਜਿਹੜੇ ਸਾਡੇ ਵਿੱਤ ਦੇ ਪੈਸੇ ਆਉਂਦੇ ਆ ਜਾਂ ਬਾਕੀ ਆਉਂਦੇ ਆ, ਉਹਨਾਂ ਦੀ ਕਨਵਰਜ਼ਨ ਵਿੱਚ ਪਾ ਕੇ ਤੇ ਅਸੀਂ ਜਿਹੜਾ ਕੰਮ ਜਿਹੜਾ ਪਿੰਡਾਂ ਦੇ ਵਿੱਚ ਚਲਾ ਰਹੇ ਆ। ਤੇ ਅਗਲੇ ਪੌਣੇ ਦੋ ਸਾਲਾਂ 'ਚ ਅਸੀਂ ਡਿਵੈਲਪਮੈਂਟ ਜਿਹੜੀ ਆ ਉਹ ਬਿਲਕੁਲ ਬਿਲਕੁਲ ਤਰਤੀਬਕ ਢੰਗ ਨਾਲ ਜਿਹੜੀ ਕਰਨ ਜਾ ਰਹੇ ਹਾਂ। ਜੇ ਇੱਕ ਪਿੰਡ ਦੇ ਵਿੱਚ ਵੀ ਕੋਈ ਗਲੀ ਬਣਦੀ ਹੈ ਤਾਂ ਉੱਥੇ ਸਾਡੀ ਨਜ਼ਰ ਹੋਊਗੀ, ਤੇ ਕਿੰਨੇ ਚਿਰ 'ਚ ਬਣਦੀ, ਕਿੰਨੇ ਚਿਰ 'ਚ ਸ਼ੁਰੂ ਹੁੰਦੀ ਆ, ਉਸ ਉਸ ਹਿਸਾਬ ਨਾਲ ਅਸੀਂ ਆਪਣੀ ਟੀਮ ਤਿਆਰ ਕਰ ਲਈ ਆ। ਤੇ ਪੂਰੇ ਪੌਣੇ ਦੋ ਸਾਲ ਅਸੀਂ ਜ਼ੋਰ ਦੇ ਨਾਲ ਜਿਹੜਾ ਆਪਣਾ ਕੰਮ ਆ ਉਹ ਕਰਾਂਗੇ। ਨਵੇਂ ਰੂਟ ਬੱਸਾਂ ਦੇ ਜਿਹੜੇ ਆ ਉਹ ਚਲਾ ਰਹੇ ਆ। ਮੁਹੱਲਾ ਕਲੀਨਿਕ ਸਾਨੂੰ ਹੋਰ ਚਾਹੀਦੇ ਆ, ਸਰਕਾਰ ਨੂੰ ਉਹਦੇ ਲਈ ਜਿਹੜਾ ਲਿਖਿਆ ਗਿਆ ਵਾ। ਤੇ ਇੱਕ ਹਜ਼ਾਰ ਛਿਹੱਤਰ ਨੰਬਰ ਜਿਹੜਾ ਸਰਕਾਰ ਨੇ ਜਾਰੀ ਕੀਤਾ ਜਾਂ ਈਜ਼ੀ ਜਮ੍ਹਾਂਬੰਦੀ ਜਿਹੜੀ ਪੋਰਟਲ ਜਾਰੀ ਕੀਤਾ, ਉਹਨੂੰ ਲੈ ਕੇ ਮੈਂ ਡੋਰ ਟੂ ਡੋਰ ਪਿੰਡਾਂ 'ਚ ਜਾ ਰਿਹਾ। ਤੇ ਇਸ ਸੋਮਵਾਰ ਤੋਂ ਜਿਹੜਾ ਵਾ ਸ਼ਾਮ ਚਾਰ ਵਜੇ ਤੋਂ ਬਾਅਦ 'ਚ ਮੈਂ ਪਿੰਡਾਂ 'ਚ, ਜਿਵੇਂ ਮੈਂ ਵੋਟਾਂ ਮੰਗਣ ਲਈ ਇਕੱਲੇ ਇਕੱਲੇ ਘਰ ਦਾ ਦਰਵਾਜ਼ਾ ਖੜਕਾਇਆ ਸੀ, ਉਵੇਂ ਹੀ ਮੈਂ ਹਰ ਰੋਜ਼ ਇੱਕ ਪਿੰਡ ਦਾ ਚਾਰ ਵਜੇ ਤੋਂ ਲੈ ਕੇ ਤੇ ਅੱਠ ਵਜੇ ਤੱਕ ਡੋਰ ਟੂ ਡੋਰ ਕਰੂੰਗਾ, ਤੇ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਵਾ ਲੋਕਾਂ ਨੂੰ ਜਿਹੜਾ ਉਹ ਦੱਸੂੰਗਾ, ਤੇ ਜੇ ਕਿਸੇ ਦਾ ਨਿੱਜੀ ਕੰਮ ਵੀ ਹੋਊਗਾ ਤੇ ਉਹ ਵੀ ਕਰੂੰਗਾ। ਤੇ ਪ੍ਰੋਗਰਾਮ ਨੂੰ ਅਸੀਂ ਜਿਹੜਾ ਨਾਮ ਦੇ ਰਹੇ ਹਾਂ ਕਿ ਤੁਹਾਡਾ ਐਮ ਐਲ ਏ ਤੁਹਾਡੇ ਦਰ ਦੁਆਰ 'ਤੇ, ਹਰ ਦਰਵਾਜ਼ੇ 'ਤੇ ਜਾਊਂਗਾ ਜਿਨ੍ਹਾਂ ਕੋਲ ਵੋਟ ਲਈ ਆ, ਤੇ ਅਗਲੇ ਪੌਣੇ ਦੋ ਸਾਲ ਜਿਹੜਾ ਉਹ ਇੱਥੇ ਕੰਮ ਕਰਾਂਗੇ।